ਹਰ ਸ਼ਖਸ ਦੀ ਜ਼ਿੰਦਗੀ ਦੇ ਵਿੱਚ ਜਨਮ ਦਿਨ ਅਤੇ ਵਿਆਹ ਦਾ ਦਿਨ ਖਾਸ ਹੁੰਦਾ ਹੈ ਤੇ ਜਿਸ ਨੂੰ ਉਹ ਉਮਰ ਭਰ ਯਾਦ ਵੀ ਰੱਖਦਾ ਹੈ ਤੇ ਦਿਨ ਆਉਣ ਦੇ ਉੱਪਰ ਉਸ ਨੂੰ ਮਨਾਇਆ ਵੀ ਜਾਂਦਾ ਤੇ ਸ਼ਗਨ ਵੀ ਮਨਾਏ ਜਾਂਦੇ ਨੇ ਤੇ ਹਰ ਸਾਲ ਲੋਕ ਇਹਨਾਂ ਨੂੰ ਮਨਾ ਕੇ ਯਾਦ ਵੀ ਰੱਖਦੇ ਨੇ। ਪਰ ਜਿੱਥੇ ਸਾਲ ਦੇ 12 ਮਹੀਨੇ ਹੁੰਦੇ ਨੇ ਤਾਂ ਉੱਥੇ ਹੀ ਸਾਲ ਦਾ ਦੂਸਰਾ ਮਹੀਨਾ ਫਰਵਰੀ 28 ਦਿਨਾਂ ਦਾ ਹੁੰਦਾ ਹੈ ਤੇ 4 ਸਾਲ ਬਾਅਦ ਲੀਪ ਸਾਲ ਆਉਂਦਾ ਹੈ ਤੇ ਜਿਸ ਦੇ ਵਿੱਚ ਫਰਵਰੀ 29 ਦਿਨਾਂ ਦਾ ਹੁੰਦਾ ਹੈ ਤੇ ਜਿਨ੍ਹਾਂ ਲੋਕਾਂ ਦੇ ਵਿਆਹ ਜਾਂ ਬੱਚੇ 29 ਫਰਵਰੀ ਨੂੰ ਪੈਦਾ ਹੁੰਦੇ ਨੇ, ਉਹ ਆਪਣੇ ਬੱਚੇ ਦਾ ਜਨਮ ਦਿਨ ਜਾਂ ਵਿਆਹ ਦੀ ਵਰ੍ਹੇਗੰਢ ਮਨਾਉਣ ਦੇ ਲਈ 4 ਸਾਲ ਦਾ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ। ਅਜਿਹਾ ਹੀ ਇੱਕ ਬੱਚਾ ਅੰਮ੍ਰਿਤਸਰ ਦੇ ਦੁਬੁਰਜੀ ਇਲਾਕੇ ਦਾ ਰਾਜਵੀਰ ਹੈ, ਜਿਸ ਦਾ ਜਨਮ ਦਿਨ 4 ਸਾਲ ਬਾਅਦ ਆਇਆ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਖੂਬ ਜਸ਼ਨ ਮਨਾਏ। ਰਾਜਵੀਰ ਦਾ ਜਨਮ ਦਿਨ ਮਨਾਉਣ ਦੇ ਲਈ ਪਹੁੰਚੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਜਿੱਥੇ ਖੁਸ਼ੀ ਦਾ ਮਾਹੌਲ ਸੀ, ਉੱਥੇ ਹੀ ਰਾਜਵੀਰ ਦੇ ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀ ਦੇਖਦਿਆਂ ਹੀ ਬਣਦੀ ਸੀ। ਢੋਲ ਵਜਾ ਕੇ ਡੀਜੇ ਤੇ ਭੰਗੜੇ ਪਾਏ ਗਏ ਤੇ ਖੁਸ਼ੀ ਮਨਾਈ ਗਈ।
ਹਾਂਜੀ ਜੀ, ਸਪੈਸ਼ਲ ਡੇ ਆ ਸਾਡੇ ਵਾਸਤੇ। 29 ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਉਂਦਾ। 4 ਸਾਲ ਸਾਨੂੰ ਵੇਟ ਕਰਨੀ ਪੈਂਦੀ ਆ। ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ, ਇੰਜੋਏ ਕਰਕੇ, ਨੱਚ ਭੰਗੜਾ ਪਾ ਕੇ।
ਕਹਿੰਦੇ ਬੱਚਾ ਬੜਾ ਜਿੱਦ ਕਰਦਾ, ਕਿਸੇ ਦਾ ਜਨਮ ਦਿਨ ਆਉਂਦਾ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ?
ਹਾਂਜੀ, ਵੇਟ ਕਰਦੇ ਰਹਿੰਦੇ ਆ ਬਸ, 4 ਸਾਲ ਬਾਅਦ ਫਿਰ ਖੂਬ ਮਨਾਈਦਾ ਬਸ।
ਅੱਜ ਰਿਸ਼ਤੇਦਾਰ ਪਹੁੰਚੇ ਜੀ?
ਹਾਂਜੀ ਜੀ, ਪਹੁੰਚੇ ਆ, ਨਾਨਕੇ ਦਾਦਕੇ ਸਾਰੇ ਹੀ ਪਹੁੰਚੇ ਆ।
ਲੱਗਦਾ ਕਿ ਕਾਫੀ ਖੁਸ਼ੀ ਹੁੰਦੀ ਹੈ ਜੀ 4 ਸਾਲ।
ਬਹੁਤ ਜ਼ਿਆਦਾ ਜੀ, ਬਹੁਤ।
ਕਿੰਨੇ ਕੇਕ ਕੱਟੇ ਗਏ ਜੀ?
ਅੱਜ ਚਾਸ ਕੇ ਕੱਟਾਂਗੇ ਜੀ।
ਕਿੱਦਾਂ ਜਸ਼ਨ ਮਨਾਇਆ ਜਾ ਰਿਹਾ ਜੀ?
ਨੱਚ ਭੁੜਕ ਕੇ, ਇੰਜੋਏ ਕਰਕੇ ਬਸ ਜੀ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ 4 ਸਾਲ ਬਾਅਦ ਮੇਰਾ ਕਿਉਂ ਕੇਕ ਕੱਟਿਆ ਜਾਂਦਾ?
ਨਹੀਂ, ਇੰਨਾ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ। 29 ਫਰਵਰੀ ਜਿਹੜੀ ਆ ਕਦੇ ਕਦੇ ਕਿਸੇ ਕਿਸੇ ਵਾਸਤੇ ਆਉਂਦੀ ਆ।
ਇਹ ਸਪੈਸ਼ਲ ਕਹਿ ਸਕਦੇ ਆ ਜੀ?
ਹਾਂਜੀ ਜੀ।
ਸਪੈਸ਼ਲ ਬੱਚਾ ਜੀ?
ਹਾਂਜੀ।
ਅੱਜ ਮੇਰੇ ਬੇਟੇ ਦਾ ਜਨਮ ਦਿਨ ਆ। 4 ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ 29 ਤਰੀਕ ਨੂੰ। 4 ਸਾਲ ਅਸੀਂ ਪੂਰੀ ਇਹਦੇ ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ।
ਤੇ ਕਿੰਨੀ ਖੁਸ਼ੀ ਹੁੰਦੀ ਹੈ ਕਿ 4 ਸਾਲ ਬਾਅਦ ਜਨਮ ਦਿਨ ਆਉਂਦਾ, ਸਪੈਸ਼ਲ ਬੱਚਾ ਜੀ?
ਸਪੈਸ਼ਲ ਬੱਚਾ ਜੀ। ਆਹ ਵੇਖੋ ਕਿੰਨੀ ਖੁਸ਼ੀ ਹੈਗੀ ਸਾਰੇ ਪਾਸੇ।
ਰਿਸ਼ਤੇਦਾਰ ਪਹੁੰਚੇ ਜੀ?
ਆਹ ਵੇਖੋ ਜੀ, ਤੁਹਾਡੇ ਕੋਲ ਹੀ ਆ ਸਾਰੇ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ ਮੇਰਾ 4 ਸਾਲ ਬਾਅਦ ਜਨਮ ਹੁੰਦਾ ਜੀ?
ਉਹ ਆਂਦਾ ਕਿ ਮੇਰਾ ਮਨਾਓ 4 ਸਾਲ ਬਾਅਦ।
ਔਰ ਕਿੰਨੇ ਕੇਕ ਕੱਟੇ ਗਏ ਜੀ?
4 ਸਾਲ ਬਾਅਦ ਦੇ 4 ਕੇਕ।
ਤੇ ਉਹ ਲੱਗਦਾ ਫਿਰ 4 ਸਾਲ ਬਾਅਦ ਵੇਟ ਕਰਨੀ ਪਵੇਗੀ?
4 ਸਾਲ ਬਾਅਦ ਵੇਟ ਪੂਰੀ ਹੋਏਗੀ।
ਕਿੰਨੀ ਖੁਸ਼ੀ ਹੋ ਰਹੀ ਜੀ ਅੱਜ?
ਬਹੁਤ ਜ਼ਿਆਦੀ।
ਦਿਨ ਕਿੱਦਾਂ ਮਨਾਇਆ ਜਾ ਰਿਹਾ ਜੀ?
ਜਨਮ ਦਿਨ ਭਾਈ ਆ ਡੀਜੇ ਲੱਗ ਰਹੇ ਨੇ, ਭੰਗੜੇ ਪੈ ਰਹੇ ਨੇ, ਪੂਰੀ ਇੰਜੋਏ ਹੋ ਰਿਹਾ।
ਖੁਸ਼ੀ ਹੈ ਜੀ?
ਅੱਜ ਭਾਂਜੇ ਦਾ ਜਨਮ ਦਿਨ ਆ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ 4 ਸਾਲ ਬਾਅਦ ਉਹਦਾ ਬਰਥਡੇ ਹੈ, ਸੈਲੀਬ੍ਰੇਟ ਹੋ ਰਿਹਾ। ਬਹੁਤ ਸਾਰੇ ਬਰਥਡੇ ਦੇਖਿਆ, ਬਟ ਆਹ ਵਾਲਾ ਬਰਥਡੇ ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਕਿ ਜਿਹੜਾ 4 ਸਾਲ ਬਾਅਦ ਕੀਤਾ ਜਾਂਦਾ ਵਾ, ਔਰ ਇਹ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਸੈਲੀਬ੍ਰੇਸ਼ਨ ਕਰ ਰਹੇ ਆ।
ਇਹ ਲੱਗਦਾ ਕਿ ਇਹ ਸਪੈਸ਼ਲ ਬੱਚਾ ਹੈ?
ਹਾਂਜੀ, ਸਪੈਸ਼ਲ ਚਾਈਲਡ ਆ।
ਕਹਿੰਦੇ ਕਿ ਮਾਮੀ ਨੂੰ ਬੜਾ ਸ਼ੌਂਕ ਹੈਗਾ ਜੀ।
ਹਾਂਜੀ।
4 ਸਾਲ ਬਾਅਦ ਜਨਮ।
ਹਾਂਜੀ, ਕਾਫੀ ਜ਼ਿਆਦਾ।
ਤੇ ਕੇਕ ਵਗੈਰਾ ਲਿਆਂਦਾ ਗਿਆ ਜੀ?
ਹਾਂਜੀ। ਉਹਦੀ ਡਿਮਾਂਡ ਤੇ ਲਿਆਂਦਾ ਗਿਆ ਪਬਜੀ ਵਾਲਾ।
ਤੇ ਬੱਚੇ ਅੱਛਾ, ਪਬਜੀ ਵਾਲਾ ਲਿਆਂਦਾ ਗਿਆ।
ਹਾਂਜੀ।
ਤੇ 4 ਸਾਲ ਬਾਅਦ ਮਨਾਇਆ ਜਾਂਦਾ ਜਨਮ ਦਿਨ?
ਹਾਂਜੀ, ਉਹਦਾ 4 ਸਾਲ ਬਾਅਦ ਮਨਾਇਆ ਜਾਂਦਾ।
ਲੱਗਦਾ ਜਿੱਥੇ ਬੱਚੇ ਨੂੰ ਤੇ ਉੱਥੇ ਤੁਹਾਨੂੰ ਵੀ ਵੇਟ ਕਰਨੀ ਪੈਂਦੀ 4 ਸਾਲ ਬਾਅਦ ਕਿ ਮਾਮੀ ਮਾਮਾ ਆਉਣਗੇ।
ਹਾਂਜੀ, ਕਰਨੀ ਪੈਂਦੀ ਹੈ ਜੀ ਬੱਚਿਆਂ ਨਾਲ। ਹਾਂਜੀ।
ਦੱਸ ਦਈਏ ਕਿ ਸਾਲ ਦੇ 12 ਮਹੀਨੇ ਹੁੰਦੇ ਨੇ ਤੇ ਸਾਲ ਦਾ ਦੂਜਾ ਮਹੀਨਾ ਫਰਵਰੀ ਦਾ ਹੁੰਦਾ ਹੈ, ਜੋ ਕਿ 28 ਦਿਨਾਂ ਦਾ ਹੁੰਦਾ ਹੈ। ਪਰ 4 ਸਾਲ ਬਾਅਦ ਲੀਪ ਸਾਲ ਆਉਂਦਾ ਹੈ ਤੇ ਇਸ ਲੀਪ ਸਾਲ ਦੇ ਵਿੱਚ ਜੰਮੇ ਬੱਚਿਆਂ ਦੇ ਲਈ ਇਹ ਸਪੈਸ਼ਲ ਦਿਨ ਹੈ, ਕਿਉਂਕਿ 4 ਸਾਲ ਦਾ ਇੰਤਜ਼ਾਰ ਉਹਨਾਂ ਨੂੰ ਆਪਣਾ ਜਨਮ ਦਿਨ ਮਨਾਉਣ ਦੇ ਲਈ ਕਰਨਾ ਪੈਂਦਾ ਹੈ। Bureau report, Jagbani TV.